ਮੇਰੇ ਵੀਰ ਦਾ ਮੁੰਡਾ ਹੈ।
ਚੰਗਾ ਵੀਰ। ਵੀਰੇ ਮੂੰਹ ਕਰੀਦਾ face smile, Camera action smile.
ਵੀਰੇ smile, action, camera.
ਵੀਰੇ, ਉਹ ਵੀਰੇ
ਵੀਰ ਕਾਜ
ਲੈ ਹੱਥ ਜੋੜੀ ਜਾਂਦਾ ਭਰਾਵਾ, ਅਸੀਂ ਕੀ ਕਹਿਤਾ ਵਾ।
ਉਹ ਕੁੜੀ ਨਾਲ ਕੁੜੀ ਨਾਲ ਵੀਡੀਓ।
ਬੜਾ ਨਾ ਬਲੂਟੁੱਥ ਆ।
ਦਾੜੀ ਬੜੀ ਜ਼ਿਆਦੀ ਆਈ ਮੁੰਡੇ ਦੇ, ਵੇ ਵੇ ਪੁੱਟਣ ਦਿਆ ਦਾੜੀ, ਵੇ ਬਾਹਲੀ ਜ਼ਿਆਦੀ ਦਾੜੀ ਆਈ ਆ। ਤੇ
ਪਰਲਾ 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 ਉਹ ਪਰੇ
ਇੱਕ ਉਹ ਆ, ਇਹ ਤੇ ਮਾਨਾ ਗੱਲਾਂ ਹੀ
ਜ਼ੀਰੋ ਲਵਾ ਆਉਂਦਾ ਈ।
ਹਾਏ
ਹੋਰ ਇਹਦੀਆਂ ਤੇ ਇਹਦੀਆਂ ਗੱਲਾਂ ਹੀ ਹੋ ਰਿਹਾ।
ਪਿੱਛੇ ਬਣਾ ਆਉਂਦਾ ਈ।
ਆ ਇੱਥੇ ਰੱਖ ਓਏ।
ਪਰ ਜਿਹੜਾ ਆ ਮੁੰਡਾ ਨਾ, ਆ ਜਿਹੜਾ ਇਹਦੇ ਤੇ ਦਾੜੀ ਅੰਦਰ ਆ, ਵੇ ਮੁੱਛਾਂ ਵੇ ਵੇ ਮੁੱਛਾਂ ਵੇ।
ਆ ਤੇ ਜ- ਓਏ ਇੱਧਰ ਤੇ ਜੰਗਲ ਹੋਇਆ ਫਿਰਦਾ ਤੇ ਇੱਧਰ ਵੀ ਏਦੀ ਦੇ ਦਾੜੀ ਵਿਖਾ ਦੋ ਨਾ।
ਇਹ ਵਲੌਗ ਇਹਨੇ ਤੇ ਪੱਗ ਹੀ ਨਾ ਚੇਂਜ ਕਰਨੀ ਹੁੰਦੀ ਆ। ਵੇ ਲੈ ਹੈ
ਇੱਧਰ ਇੱਧਰ ਜੰਗਲ
ਇਧਰ ਆ ਵੀਰ, ਇਹ ਵੀਰ ਨੇ ਤੇ ਪਤਾ ਨਹੀਂ ਖੋ ਕੇ ਲੈਂਦੀ ਇਹਦੀ ਸ਼ਾਇਦ।
ਦਾੜੀ ਮੰਗੀ ਆ।
ਲਾਲੀ ਥੱਲੇ ਹੀ ਬੜੀ ਆਉਂਦੀ ਆ, ਲਾਲੀ ਦੀ ਲਾਲੀ ਦੀ ਧੌਣ ਚ ਹੀ ਬੜੀ ਆਉਂਦੀ ਹੈ।
ਉਤਲੇ ਦੀ ਜਿਹੜਾ ਤੇ ਲੱਗ ਖਲੋਤਾ ਉਹਦੀ ਹੈਗੀ ਨੀ।
ਪ੍ਰਿੰਸ ਦੀ ਚੱਲ ਪ੍ਰਿੰਸ ਨੇ ਲਵਾਈ ਹੈ ਨਾ।
ਨਹੀਂ, ਉਹ ਸਿਆਣਾ ਪੈਣਾ ਬੰਦਾ ਨਹੀਂ ਟੀਚਰ ਕਰਨੀ ਆਂਦਾ।
ਤੇ ਤੂੰ ਵੀਰ ਰਾਜ ਦੱਸ ਆਪਣਾ, ਰਾਜ ਦੱਸ ਆਪਣੀ ਦਾੜੀ ਦਾ ਕਾ ਕਹਿ।
ਕੋਈ ਨਾ, ਏਦਾਂ ਤੇਰੇ ਪਾਪੜ ਆਵਾਂਗੇ ਏਦਾਂ। ਓਏ ਏਦਾਂ ਤੇਰੇ ਪਾਪੜ ਆਵਾਂਗੇ।
ਇੱਕ ਆ ਵੀਰ ਆ ਜਿਹੜਾ ਵਿਚਕਾਰ ਬੈਠਾ ਵੇ, ਇਹ ਸਮੈਲ ਹੀ ਬੜੀ ਦਿੰਦਾ ਵਾ ਤੇ।
ਇਹ ਬੜੀ ਦਿੰਦਾ ਈ।
ਹੈਪੀ ਵੀਰ ਪਕੌੜੇ ਕੱਢ ਕੱਢ ਕੇ ਬ੍ਰੈਡ ਵਾਲੇ ਰੱਖੀ ਜਾਂਦਾ ਤੇ ਲਾਲੀ ਤੇ ਮਸਾਲਾ ਛਿੜਕੀ ਜਾਂਦਿਆ। ਚੁੱਲੀ ਪਕੌੜੇ ਲਿਆ ਲਿਆ ਤੇਲ ਵਾਲੀ ਕੜਾਹੀ ਸੁੱਟਣ ਦਿਆ।
ਮਾਮਾ ਤੇਰੀ ਸੁਪਨਾ ਵਾ ਮੈਡਮ।
ਚੱਲ ਮੋਲਾ, ਚੱਲ ਮੋਲਾ, ਚੱਲ।
ਇੱਧਰ।
ਆਹਾ ਜਾ ਵਿੰਗਾ ਸੁੱਟਤਾ ਈ। ਆ ਇੱਥੇ ਰੱਖ ਓਏ, ਆ ਗਿਆ ਈ ਸਿੱਧਾ ਹੈਪੀ ਵਾਲਾ। ਚੱਲ ਚੱਲ ਚੱਲ। ਲੈ ਮਿੱਤਰੋ, ਹੁਣ ਮੈਂ ਚੱਲਿਆ ਵੀ ਦਰਬਾਰ ਦੀ ਵੀਡੀਓ ਬਣਾਉਣ, ਤੇ ਚਲੋ ਚੱਲਦੇ ਆਂ ਇੱਕ ਵਾਰ ਤੁਹਾਨੂੰ ਦਰਬਾਰ ਦੇ ਅੰਦਰ ਇੰਨੀ ਜ਼ਿਆਦਾ ਸੰਗਤ ਆ, ਮੇਰੇ ਖਿਆਲ ਨਾਲ ਅੰਦਰ ਪੈਰ ਰੱਖਣ ਨੂੰ ਥਾਂ ਨਹੀਂ, ਪਰ ਤੁਹਾਨੂੰ ਫਿਰ ਵੀ ਵਿਊ ਦਿਖਾਉਣੇ ਆ, ਇੱਕ ਵਾਰ ਕੋਸ਼ਿਸ਼ ਕਰਦੇ ਆਂ।
ਫੜ ਫੜ ਫੜ, ਕੁੱਟ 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 ਕੁੱਟ। ਆ ਆ ਆ ਤੇਰੀ ਆ ਤੇਰੀ, ਵਾਹ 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 ਵਾਹ, ਪੋਜ ਇਹਨਾਂ ਦੇ, ਵਾਹ ਪੋਜ ਇਹਨਾਂ ਦੇ। ਲੈ ਦੇਗ ਆ ਕੇ ਪ੍ਰਸ਼ਾਦ ਲੈ ਜਾਂਦਾ ਬਾਬਾ ਜੀ ਨੇ। ਬਾਬਾ ਡਰੀ ਜਾਂਦਾ ਰਹਿੰਦਾ ਜੇ, ਬਾਬਾ ਡਰੀ ਜਾਂਦਾ ਰਹਿੰਦਾ ਜੇ, ਵਲੌਗ ਕਿਹੜਾ ਬਣਾਈ ਜਾਂਦਾ ਏ।
ਉੱਧਰ ਕਰੀ ਜਾਈ, ਉੱਧਰ ਕਰੀ ਜਾਈ। ਆ ਹੁਣ ਪ੍ਰਸ਼ਾਦ ਵਰਤਾਉਂਦਾ, ਇੱਧਰ ਲੱਗੀ ਲੱਗ, ਇੱਧਰ ਕਰੀ ਜਾਈ। ਵੇਖੀ ਬਾਬਾ।
ਆ ਦੇਗ ਦਾ ਪ੍ਰਸ਼ਾਦ ਵਰਤਾਇਆ ਜਾ ਰਿਹਾ ਹੁਣ।
ਓਏ ਤੇ ਵਲੌਗ ਹੀ ਬਣਾਈ।
ਉਹ ਥਾਲੀ ਧਰਾ ਦੋ ਤੇ ਗਾੜੀ।
ਉਹ ਬਹਿ ਕੇ ਲਿਆ ਥੋੜੇ ਜਿਹੇ ਕੀ ਦੱਸਣੀ ਆ ਬਾਅਦ ਸੰਗਿਆ। ਗਾਈਸ ਵੀਰੇ,
ਸੁਖਮਨ ਹੋਣੀ ਬੈਠੇ ਹੋਏ ਮਗਰੋਂ ਆ ਤੇ ਵੇਖ ਲਓ, ਚਟਨੀ ਵੀ ਪਕੌੜੇ ਵੀ ਉਸੇ ਵੇਲੇ ਆਉਂਦੇ ਨਾ ਕੋਲ ਇਹਨਾਂ ਦੇ।
ਗਾਈਸ ਵੀਰੇ।
ਤੂੰ ਬੜਾ ਤੰਗ ਕੀਤਾ। ਹਾਂਜੀ ਦੋਸਤੋ, ਹੈ ਵੀ
ਚਾਹ ਵਾਲਾ ਗਲਾਸ ਹੀ ਮਾਰ ਦੇ ਫੋਨ।
ਐਵੇਂ ਚਾਹ ਵਾਲਾ ਗਲਾਸ ਮਾਰਦੇ, ਤੇਰੇ ਆਖੇ ਬੜਾ ਲੱਗਣਾ ਨੇ ਸਾਡੇ ਟੱਬਰ ਦਾ ਵਾ, ਹੈ ਕਿ ਨਹੀਂ?
ਹੈਪੀ ਹੋਣੀ, ਸੁਖਮਨ ਹੋਣੀ ਪਕੌੜੇ ਛਕਣ ਦਾ, ਸੇਵਾ ਕਰਕੇ ਥੱਕ ਗਏ ਆ।
ਆ ਗਏ ਮੇਰੇ, ਆ ਗਏ।
ਜਿਹਨੇ ਕੱਲ ਸਾਰੀ ਸੇਵਾ ਕੀਤੀ ਬਿੱਲੇ ਨੇ, ਬਿੱਲੇ ਹੋਣੀ ਹੋਣਾ ਆਉਂਦਾ ਆ। ਆ ਬਾਬਾ ਇਹ ਟਾਈਮ ਨਾਲ ਨਹੀਂ ਆ ਗਏ?
ਓਏ।
ਟਾਈਮ ਨਾਲ ਨਹੀਂ ਆ ਗਏ?
ਟਾਈਮ ਨਾਲ ਹੀ ਆ ਭਾਜੀ।
ਨਹੀਂ ਨਹੀਂ। ਲਾ ਲਾਲੀ, ਤੂੰ ਵੀ ਦਿਖਾਓ ਸੋਹਣਾ ਜਿਹਾ ਮੁਖੜਾ। ਕਾਫੀ ਮਿੱਤਰੋ, ਅਸੀਂ ਵੀ ਹੁਣ ਛਕਣ ਲੱਗੇ ਜੀ ਬ੍ਰੈਡ। ਤੁਹਾਡੇ ਲੱਗੇ ਕੀ ਆ?
ਬਲੈਡ।
ਬ੍ਰੈਡ ਮਿੱਠੇ ਆ?
ਬਲੈਡ ਫੁੱਲ ਚੂਰੀ।
ਬ੍ਰੈਡ ਮਿੱਠੇ ਆ? ਅਸੀਂ ਵੀ ਲੱਗੇ ਜੀ ਮਿੱਤਰੋ ਹੁਣ ਛਕਣ, ਲੰਗਰ ਛਕਣ, ਬ੍ਰੈਡ ਤੇ ਚਟਨੀ। ਤੇ ਨਵਰੂਪ ਚਾਹ ਪਾਏਗਾ।
ਬਲੈਡ ਫੁੱਲ ਚੂਰੀਆਂ।
ਨਵਰੂਪ।
ਓ ਜੇ ਮੈਂ ਆਖਿਆ ਨੇ
ਨਵਰੂਪ ਚਾਹ ਪਾਏਗਾ।
ਆ ਜ਼ਿਆਦਾ
ਆ ਇੱਥੇ ਰੱਖ ਏ। ਚਟਨੀ ਚਟਨੀ।
ਕਿਆ
ਲਾਗੇ ਹਾਥੀ ਮੈਂ।
ਫੇਰ ਚਟਨੀ ਪਾ ਲਾਲੀ ਤੇ ਚਟਨੀ ਪਾ। ਐ ਹੈ ਆਈਫੋਨ।
ਆਈਫੋਨ ਆ ਗਿਆ।
ਆਈਫੋਨ ਆ ਗਿਆ ਏ।
ਹੈਲੋ।
ਨਾ ਨਾ ਕਾਕਾ ਜੀ।
ਬਾਬੇ ਜੱਗੇ।
ਹੋਰ ਰਾਜਾ ਇੱਕ।
ਕਿੱਦਾਂ?
ਓਏ ਦੇਖ ਕਿਹੜਾ ਚੰਗਾ ਆ ਗਿਆ ਓਏ। ਬਈ ਮਿੱਤਰੋ, ਹੁਣ ਸਾਰੀ ਸਮਾਪਤੀ ਹੋ ਗਈ, ਹੁਣ ਹਲਵਾਈ ਹੋਣੀ ਆਪਣੇ ਘਰਾਂ ਨੂੰ ਚੱਲੇ ਦੋਵੇਂ ਜਣੇ। ਕਰਦੇ ਟਾਟਾ ਬਾਏ ਬਾਏ ਕਰਦੇ।
ਲਾਲੀ, ਮੈਂ ਪੀ ਲਿਆ ਗਲਾਸ ਇੱਕ।
ਨਹੀਂ ਨਹੀਂ, ਮੈਂ ਡਬਲ ਪੀਣਾ।
ਅਰਸ਼ ਗਰੀਬ ਨੂੰ ਪਕੌੜੇ ਨਹੀਂ ਮਿਲੇ ਵਿਚਾਰੇ ਨੂੰ। ਅਰਸ਼ ਗਰੀਬ ਨੂੰ ਪਕੌੜੇ ਨਹੀਂ ਮਿਲੇ।
ਤੇ ਜਿਹੜਾ ਦੋ ਤਿੰਨ ਦਿਨ ਜਿਸ ਤਰ੍ਹਾਂ ਦਾ ਸਿਸਟਮ ਚੱਲੂ ਚਲਾ ਲਈਏ।
ਹੂੰ, ਠੀਕ ਹੈ ਜੀ।
ਤੇ ਕਿੰਨੀ ਕੁ ਚਾਹ ਪੀਣੀ? ਉੱਠ ਤੇ ਸਹੀ, ਭਾਂਡੇ ਰੱਖੀਏ ਪਹਿਲਾਂ। ਪਕੌੜੇ ਮੁੱਕ ਕੇ ਤਾਂ ਵੀ ਇਹ ਪਕੌੜੇ ਪਾ ਦੋ ਜਾਂ ਚਾਹ ਪਕਾ
ਕੀ ਕਹਿੰਦੇ?
ਚੂੜਾ ਵੀ ਖਾ ਲੇਗਾ, ਵੇਖੀ ਜਾਊਗੀ।